ਲੁਧਿਆਣਾ ਦੇ ਇੰਟੈਕਸ ਐਕਸਪੋ 'ਚ ਅਸੀਂ Kalsi Furniture, ਜੋ ਕਿ ਲੁਧਿਆਣਾ ਤੋਂ ਬਹੁਤ ਅ, ਵਧੀਆ ਫਰਨੀਚਰ ਵਾਲਾ ਜਿਹੜਾ ਤੁਸੀਂ ਦੇਖ ਸਕਦੇ ਹੋ, ਇੱਥੇ ਸਟਾਲ ਜੋ ਲੱਗ ਚੁੱਕੇ ਆ ਆਪਣੇ ਇੰਟੈਕਸ ਐਕਸਪੋ ਦੇ ਵਿੱਚ। ਕੀ ਕੀ ਫਰਨੀਚਰ ਦੇ ਵਿੱਚ ਨਵੀਂ ਅਪਡੇਸ਼ਨ ਹੈ, ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਓਨਰ ਨਾਲ। ਪਰ ਤੁਸੀਂ ਇੱਕ ਵਾਰ ਨਿਗਾਹ ਵੀ ਮਾਰ ਲਓ, ਕਾਫੀ ਤਰ੍ਹਾਂ ਦਾ ਫਰਨੀਚਰ ਜੋ ਚੇਂਜਿੰਗ ਆਈ ਹੈ, ਅਪਡੇਸ਼ਨ ਹੈ, ਉਹ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਚੇਅਰਸ ਦੇ ਵਿੱਚ ਜੋ ਅਪਡੇਸ਼ਨ ਹੈ, ਚਾਹੇ ਤੁਸੀਂ ਆਫਿਸ ਲਈ, ਸਕੂਲ ਲਈ, ਕਿਸੇ ਵੀ ਤਰ੍ਹਾਂ ਦੇ ਪਰਪਸ ਲਈ ਤੁਸੀਂ ਇਹ ਚੇਅਰਸ ਨੂੰ ਯੂਜ਼ ਕਰ ਸਕਦੇ ਹੋ। ਔਰ ਵੈਸੇ ਵੀ ਦੇਖਦੇ ਹੀ ਹੋ ਤੁਸੀਂ, ਮਾਲਸ ਵਿੱਚ ਵੀ ਜਾਂਦੇ ਆ ਤਾਂ ਇਹ ਚੇਅਰਸ ਯੂਜ਼ ਹੁੰਦੀਆਂ ਨੇ। ਸੋ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਜੋ ਚੇਅਰਸ ਨੇ, ਆਪਾਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਓਨਰ ਨਾਲ ਕੀ ਕੀ ਕੁਝ ਲੈ ਕੇ ਆਏ ਨਵਾਂ। ਪੂਰੇ ਦਿਨ ਦੀ ਤੁਸੀਂ ਥਕਾਨ ਦੂਰ ਕਰਨਾ ਚਾਹੁੰਦੇ ਹੋ ਤਾਂ ਚੇਅਰਸ ਤੁਹਾਡੇ ਲਈ ਬਹੁਤ ਕੰਫਰਟੇਬਲ ਹੈ। ਤੁਸੀਂ ਇੱਕ ਵਾਰ ਆ ਸਕਦੇ ਹੋ ਇੱਥੇ ਇੰਟੈਕਸ ਐਕਸਪੋ 'ਚ। ਤੁਹਾਨੂੰ ਇਹ ਜੋ ਚੇਅਰਸ ਦੇ ਪ੍ਰਾਈਸਿਸ ਨੇ, ਉਹ ਵੀ ਜੈਨੂਇਨ ਪ੍ਰਾਈਸਿਸ ਮਿਲ ਜਾਣੇ ਆ, ਕਿਉਂਕਿ ਜੋ ਐਕਸਪੋ ਦੇ ਵਿੱਚ ਐਕਸਪੀਰੀਅੰਸ ਮਿਲਣਾ, ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ। ਪ੍ਰਾਈਸਿਸ ਜੈਨੂਇਨ ਮਿਲ ਜਾਣੇ, ਕਿਉਂਕਿ ਇੱਥੇ ਆਲਰੇਡੀ ਜੋ ਚੀਜ਼ਾਂ ਆਉਂਦੀਆਂ ਨੇ, ਅਪ ਟੂ ਡੇਟ ਆਉਂਦੀਆਂ, ਨਵੀਂ ਟੈਕਨੋਲੋਜੀ ਦੀਆਂ, ਔਰ ਪ੍ਰਾਈਸਿਸ ਜੋ ਨੇ ਬਹੁਤ ਹੀ ਜੈਨੂਇਨ ਰਹਿੰਦੇ ਨੇ। Kalsi Furniture ਤੋਂ ਸਾਡੇ ਨਾਲ ਓਨਰ ਮੌਜੂਦ ਨੇ। ਸਰ, ਜਿਸ ਤਰ੍ਹਾਂ ਆਪਾਂ ਇੱਥੇ ਕਾਫੀ ਕੁਝ ਨਵਾਂ ਲੈ ਕੇ ਆਏ ਹਾਂ, ਸਰ, ਕੀ ਕੁਝ ਅਪਡੇਟ ਹੈ, ਅਪ ਟੂ ਡੇਟ ਹੈ? ਕਿਉਂਕਿ ਚੇਅਰਸ ਦੇ ਵਿੱਚ ਦੇਖਿਆ ਜਾਂਦਾ ਹੈ, ਬਹੁਤ ਜ਼ਿਆਦਾ ਨੀਡ ਹੁੰਦੀ, ਚਾਹੇ ਮਾਲਸ ਦੇ ਵਿੱਚ ਲਗਾ ਲਓ, ਚਾਹੇ ਆਪਾਂ ਸਕੂਲ ਔਰ ਆਫਿਸ ਯੂਜ਼ ਲਈ, ਕੀ ਕੁਝ ਨਵਾਂ ਹੈ?
ਸਾਡੇ ਕੋਲ ਇਸ ਵਾਰ ਅਸੀਂ ਲੈ ਕੇ ਆਏ ਹਾਂ, ਮੇਨ ਜੋ ਫੋਕਸ ਕੀਤਾ ਅਸੀਂ ਮਸਾਜਰਸ ਐਂਡ ਰਿਕਲਾਈਨਰਸ।
ਜੀ।
ਸਾਡੇ ਕੋਲ ਮਸਾਜਰ ਦੇ ਵਿੱਚ ਤੁਹਾਨੂੰ ਬਹੁਤ ਰੇਂਜ ਮਿਲੇਗੀ। ਆਫਿਸ ਚੇਅਰਸ ਵੀ ਮਿਲਣਗੀਆਂ ਤੁਹਾਨੂੰ ਮਸਾਜਰ ਦੇ ਨਾਲ, ਤੁਹਾਨੂੰ ਪ੍ਰੋਪਰ ਫੁੱਲ ਬਾਡੀ ਮਸਾਜਰ ਮਿਲਣਗੇ। ਰਿਕਲਾਈਨਰਸ ਦੇ ਵਿੱਚ ਤੁਹਾਨੂੰ ਸਾਡੇ ਕੋਲ recliner with massager, office chair with recliner and lounger with recliner। ਤੁਹਾਨੂੰ ਰਿਕਲਾਈਨਰ ਦੇ ਵਿੱਚ ਹਰ ਤਰ੍ਹਾਂ ਦੀ ਰੇਂਜ ਇੱਥੇ ਦੇਖਣ ਨੂੰ ਮਿਲੇਗੀ।
ਜੀ ਸਰ, ਅਗਰ ਕਸਟਮਰ ਦੀ ਗੱਲ ਕਰੀਏ, ਵਿਜ਼ਿਟਰ ਜੋ ਨੇ, ਵੈਸੇ ਤਾਂ ਤੁਸ- ਤੁਹਾਡਾ Kalsi Furniture ਬਹੁਤ ਜ਼ਿਆਦਾ ਫੇਮਸ ਹੈ, ਫਿਰ ਵੀ ਜੋ ਨਏ ਅਪ- ਅ, ਜੁੜ ਰਹੇ ਨੇ ਕਸਟਮਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ, ਕਿਉਂਕਿ ਤਿੰਨ ਦਿਨ ਹਰੇ ਹਾਲਾ ਜਿਹੜਾ ਇੱਥੇ ਇੰਟੈਕਸ ਐਕਸਪੋ ਹੈ?
ਅ, ਤੁਸੀਂ ਅ, ਇੱਥੇ ਇੰਟੈਕਸ ਐਕਸਪੋ ਤੇ ਜ਼ਰੂਰ ਆਓ ਜੀ, ਇੱਕ ਵਾਰ ਐਗਜ਼ੀਬਿਸ਼ਨ ਜ਼ਰੂਰ ਦੇਖੋ। ਅਸੀਂ ਇੱਥੇ ਬਹੁਤ ਅ, ਵਧੀਆ ਵੈਰਾਈਟੀ, ਹਾਈ ਐਂਡ ਵੈਰਾਈਟੀ ਲੈ ਕੇ ਆਏ ਹਾਂ ਜੀ।
ਜੀ।
ਤੇ ਸਾਡਾ ਸਟਾਲ ਹੈਗਾ ਜੀ ਹਾਲ ਨੰਬਰ ਤਿੰਨ ਦੇ ਵਿੱਚ, ਕੋਜ਼ੀ ਚੇਅਰ ਸਾਡਾ ਬ੍ਰਾਂਡ ਹੈਗਾ ਜੀ।
ਜੀ।
ਇੱਥੇ ਤੁਸੀਂ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਤੇ ਸਾਡੀ ਵੈਰਾਈਟੀ ਦੇਖੋ। Thank you.
Thank you.